ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਦੱਖਣੀ ਅਫਰੀਕਾ ਦੇ ਅੱਠ ਸ਼ਹਿਰਾਂ 'ਚ ਖੇਡੇ ਜਾਣਗੇ ਚੁਤਾਲੀ ਮੈਚ, ਜ਼ਿੰਬਾਬਵੇ ਦੇ ਨਾਮੀਬੀਆ ਵਿੱਚ ਹੋਣਗੇ ਦਸ ਮੁਕਾਬਲੇ। ਕ੍ਰਿਕਟ। ਦੱਖਣੀ ਅਫਰੀਕਾ ਦੇ ਦੋ ਹਜ਼ਾਰ ਸਤਾਈ ਆਈ ਸੀ ਸੀ ਪੁਰਸ਼ ਕ੍ਰਿਕਟ ਵਿਸ਼ਵ ਕੱਪ ਲਈ ਰੋਮ ਰੋਡ ਮੈਪ ਜਾਰੀ ਕੀਤਾ ਗਿਆ ਹੈ। ਇਸ ਇਹ ਪੁਸ਼ਟੀ ਕੀਤੀ ਗਈ ਹੈ ਕਿ ਦੱਖਣੀ ਅਫਰੀਕਾ ਦੇ ਅੱਠ ਸ਼ਹਿਰਾਂ ਵਿੱਚ ਚੁਤਾਲੀ ਮੈਚ ਖੇਡੇ ਜਾਣਗੇ, ਜਦੋਂ ਕਿ ਦਸ ਮੈਚ ਜ਼ਿੰਬਾਬਵੇ ਦੇ ਨਾਮੀਬੀਆ ਵਿੱਚ ਹੋਣਗੇ। ਇਸ ਇਹ ਐਲਾਨ ਟੂਰਨਾਮੈਂਟ ਦੇ ਸਥਾਨਕ ਆਯੋਜਨ ਕਮੇਟੀ ਬੋਰਡ ਦੇ ਗਠਨ ਦੇ ਨਾਲ ਹੋਇਆ ਹੈ, ਜਿਸ ਦੀ ਅਗਵਾਈ ਦੱਖਣੀ ਅਫਰੀਕਾ ਦੇ ਸਾਬਕਾ ਕੈਬਨਿਟ ਮੰਤਰੀ ਟ੍ਰੈਵਰ ਮੈਨੂਅਲ ਸੁਤੰਤਰ ਚੇਅਰਮੈਨ ਵਜੋਂ ਕਰਨਗੇ। ਦੱਖਣੀ ਅਫਰੀਕਾ ਦੇ ਅੱਠ ਸ਼ਹਿਰਾਂ ਵਿੱਚ ਜਿੱਥੇ ਮੈਚ ਖੇਡੇ ਖੇਡੇ ਜਾਣਗੇ, ਉਹ ਹਨ ਜੋਹਾਨਸਬਰਗ, ਪ੍ਰੋਮੋਡੇਟ, ਕੇਪ ਟਾਊਨ, ਡਰਬਨ, ਗਕੇਬਰਹਾ, ਬਲੋ ਬਲੋਮਫੋਂਟੇਨ, ਪੂਰਬੀ ਲੰਡਨ ਅਤੇ ਪਾਰਲ ਸੈਮਾਨ। ਜ਼ਿੰਬਾਬਵੇ ਦੇ ਨਾਮੀਬੀਆ ਵੀ ਇਸ ਪ੍ਰੋਗਰਾਮ ਵਿੱਚ ਕੇਂਦਰੀ ਭੂਮਿਕਾ ਨਿਭਾਉਣਗੇ, ਜਿਸ ਨਾਲ ਟੂਰਨਾਮੈਂਟ ਦੱਖਣੀ ਅਫਰੀਕਾ ਖੇਤਰ ਵਿੱਚ ਹੋਰ ਵੀ ਵਿਆਪਕ ਹੋ ਜਾਵੇਗਾ। ਸੀ ਐਸ ਏ ਪ੍ਰਧਾਨ ਨਿਹਾਲ ਰਿਹਾਨ ਰਿਚਰਡ ਨੇ ਕਿਹਾ ਹੈ ਕਿ ਦੋ ਦਹਾਕਿਆਂ ਤੋਂ ਵੱਧ ਸਮੇਂ ਤੋਂ ਬਾਅਦ ਅਫਰੀਕੀ ਮਹਾਂਦੀਪ ਵਿੱਚ ਵਿਸ਼ਵ ਕੱਪ ਦੀ ਵਾਪਸੀ ਦਾ ਵਿਸ਼ੇਸ਼ ਮਹੱਤਵ ਹੈ। ਪਿਛਲੇ ਆਈ ਸੀ ਸੀ ਵਿਸ਼ਵ ਕੱਪ ਟੂਰਨਾਮੈਂਟ ਅਫ ਅਫਰੀਕੀ ਧਰਤੀ ਤੇ ਹੋਏ ਚੌਵੀ ਸਾਲ ਹੋ ਗਏ ਹਨ। ਅਜਿਹੀ ਸਥਿਤੀ ਵਿੱਚ ਦੋ ਹਜ਼ਾਰ ਸਤਾਈ ਵਿਸ਼ਵ ਕੱਪ ਨਵੇਂ ਪ੍ਰਸ਼ੰਸਕਾਂ ਨੂੰ ਆਕਰਸ਼ਿਤ ਕਰਨ ਅਤੇ ਦੁਨੀਆ ਨਾਲ ਜੁੜਨ ਲਈ ਇੱਕ ਵਿਲੱਖਣ ਪਲੇਟਫਾਰਮ ਬਣਾਉਣ ਦਾ ਇੱਕ ਵਧੀਆ ਮੌਕਾ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।